ਦਿਲਾਂ 'ਚ ਵਸਦੇ ਨੇ। ਅਸੀਂ ਵਸ ਜਾਂਗੇ, ਸਾਨੂੰ ਤੇ ਜਿਉਂਦਿਆਂ ਨੂੰ ਕੱਢੀ ਫਿਰਦੇ ਨੇ ਦਿਲਾਂ 'ਚੋਂ। ਘਰੋਂ ਕੱਢਣ ਨੂੰ ਤਿਆਰ ਹੋਏ ਪਏ ਆ, ਦਿਲਾਂ 'ਚ ਕੌਣ ਰੱਖਦਾ? ਘਰ 'ਚ ਰੱਖੀ ਬੈਠੇ ਆ, ਪਰ ਦਿਲ 'ਚ ਕੋਈ ਥਾਂ ਨਹੀਂ। ਕਿਸੇ ਦੇ ਅੰਦਰ ਥਾਂ ਬਣਾਉਣੀ ਔਖੀ ਹੈ, ਅੰਦਰ ਦਿਲ 'ਚ। ਤੇ ਉਹ ਐਸੇ ਮਹਾਂਪੁਰਖ ਜਿਨ੍ਹਾਂ ਦਾ ਦਿਲ ਵਿੱਚ ਥਾਂ ਹੈ, ਇੱਕ ਤੇ ਥੋੜ੍ਹਾ ਆ। ਕਈਆਂ ਨੇ ਤੇ ਦਰਸ਼ਨ ਵੀ ਨਹੀਂ ਕੀਤੇ ਇੱਥੇ ਦੇ ਜਮਨਾ ਨਗਰ ਵਾਲੇ, ਪਰ ਉਹਨਾਂ ਦੀ ਸ਼ਰਧਾ ਹੈ ਵੀ ਬਾਬਾ ਨਿਹਚਲ ਸਿੰਘ ਜੀ ਕੌਣ ਸੀ। ਪਿਆਰ ਹੈ, ਸ਼ਰਧਾ ਹੈ, ਭਾਵਨਾ ਹੈ। ਤੇ ਸੰਗਤ ਜੀ, ਇਹੋ ਜਿਹੇ ਮਹਾਂਪੁਰਖ ਜਿਨ੍ਹਾਂ ਨਾ ਵਿਸਰੈ ਨਾਮ ਸੇ ਕਿਨੇਹਿਆ, ਕਿਹੋ ਜਿਹੇ ਆ? ਭੇਦ ਨਾ ਜਾਣੋ ਮੂਲ ਸਾਈਂ ਜਿਹਿਆ। ਮਹਾਰਾਜ ਦੀ ਬਾਣੀ ਕਹਿੰਦੀ ਹੈ, ਫਰਕ ਨਾ ਸਮਝਿਆ ਜੇ ਗੁਰਮੁਖੋ, ਉਹ ਸਾਈਂ ਵਰਗੇ ਹੀ ਨੇ, ਸਾਈਂ ਨੂੰ ਜਪਣ ਵਾਲੇ। ਭੇਦ ਤੇ ਹੈ ਹੀ ਨਹੀਂ, ਫਰਕ ਤੇ ਸਾਨੂੰ ਨਜ਼ਰ ਆਉਂਦਾ ਹੈ, ਪਰ ਉਹ ਅਭੇਦ ਹੋ ਜਾਂਦੇ ਆ, ਉਹ ਦੋ ਤੋਂ ਇੱਕ ਬਣ ਜਾਂਦੇ ਆ। ਗੁਰ ਕਿਰਪਾ ਜਿਹ ਨਰ ਕੋ ਕੀਨੀ, ਤਹ ਇਹ ਜੁਗਤ ਪਛਾਨੀ, ਨਾਨਕ ਲੀਨ ਭਇਓ ਗੋਬਿੰਦ ਸਿਉ, ਜਿਉ ਪਾਨੀ ਸੰਗ ਪਾਨੀ। ਕੋਈ ਭੇਦ ਨਹੀਂ, ਕੋਈ ਫਰਕ ਨਹੀਂ। ਤੇ ਮਹਾਂਪੁਰਖ ਵੀ ਕਿਤੇ ਬੈਠੇ ਵੇਖਦੇ ਤੇ ਖੁਸ਼ੀਆਂ ਉਹਨਾਂ ਦੀਆਂ ਇਸੇ ਗੱਲ ਵਿੱਚ ਹੀ ਨੇ। ਸਤਿਗੁਰੂ ਦੀ ਖੁਸ਼ੀ ਵੀ ਇਸੇ ਗੱਲ 'ਚ ਕਿ ਅਸੀਂ ਗੁਰੂ ਸਾਹਿਬ ਦੇ ਬਣੀਏ। ਨਾ ਤੇ ਅੱਜ ਜੰਗਾਂ, ਉਹ ਮਹਾਰਾਜ ਜੰਗਾਂ ਦਾ ਅਭਿਆਸ ਕਰਾਉਂਦੇ ਸੀ, ਯੁੱਧ ਕਰਾਉਂਦੇ ਸੀ ਇੱਕ ਦੂਜੇ ਨਾਲ, ਉਹ ਕਾਇਮ ਕਰਨ ਵਾਸਤੇ, ਜ਼ਾਲਮ ਦਾ, ਜ਼ੁਲਮ ਦਾ ਮੁਕਾਬਲਾ ਕਰਨ ਵਾਸਤੇ ਹੋਲੇ ਮਹੱਲੇ ਵਾਲੇ ਦਿਨ ਬੜੇ ਬੜੇ ਨਗਰ ਕੀਰਤਨ ਹੁੰਦੇ ਸੀ। ਬਹੁਤ ਚੜ੍ਹਦੀ ਕਲਾ ਨਾਲ ਹੋਲਾ ਮਹੱਲਾ ਅਨੰਦਪੁਰ ਸਾਹਿਬ ਮਨਾਇਆ ਗਿਆ। ਹੋਲੀ ਭੁੱਲ ਗਏ ਸੀ, ਹਰਨਾਕਸ਼ ਨੂੰ ਮਾਰਿਆ, ਪਰਮੇਸ਼ਰ ਨੇ ਪ੍ਰਹਿਲਾਦ ਦੀ ਰੱਖਿਆ ਕੀਤੀ, ਲੋਕ ਭੁੱਲ ਗਏ ਸੀ, ਪਰ ਗੁਰੂ ਸਾਹਿਬ ਜੀ ਨੇ ਇਹ ਹੋਲੀ ਨੂੰ ਚੁਣਿਆ, ਉਹੀ ਦਿਨ ਚੁਣਿਆ ਵੀ ਏਦਾਂ ਹੀ ਦੁਸ਼ਟ ਮਾਰੇ ਜਾਣਗੇ। ਗੁਰਮੁਖੋ, ਅੱਜ ਕਿਸੇ ਨੂੰ ਮਾਰਨ ਦੀ ਲੋੜ ਨਹੀਂ, ਮੈਂ ਇਹਦਾ ਅਰਥ ਕੋਈ ਇਹ ਨਾ ਕੱਢ ਲਵੇ, ਕਿਉਂਕਿ ਵੇਖੋ, ਇਹ ਗੱਲ ਵੀ ਧਿਆਨ 'ਚ ਰੱਖਣ ਯੋਗ ਹੈ ਕਿ ਓਨੇ ਮੁਸਲਮਾਨ ਔਰੰਗਜ਼ੇਬ ਦੀ ਤਲਵਾਰ ਨਹੀਂ ਬਣਾ ਸਕੀ ਜਿੰਨੇ ਬਾਬੇ ਫਰੀਦ ਦੀ ਵਿਚਾਰ ਨੇ ਬਣਾਏ। ਅੱਜ ਵਿਚਾਰ ਦੀ ਤਲਵਾਰ ਫੜਨ ਦੀ ਲੋੜ ਆ। ਪਿਆਰ ਦੇ ਹਥਿਆਰ ਨਾਲ ਹਮੇਸ਼ਾ ਧਰਮ ਵੱਧਦਾ ਹੈ ਗੁਰਮੁਖੋ, ਪਿਆਰ ਦੇ ਹਥਿਆਰ ਨਾਲ। ਮਹਾਂਪੁਰਖ ਰਾੜਾ ਸਾਹਿਬ ਵਾਲਿਆਂ ਨੇ ਪਿਆਰ ਦਾ ਹਥਿਆਰ ਹੀ ਸੀ, 9 ਲੱਖ ਪ੍ਰਾਣੀਆਂ ਨੂੰ ਅੰਮ੍ਰਿਤ ਛਕਾਇਆ ਉਹਨਾਂ ਨੇ ਸਿੱਧੀਆਂ ਧਾਰਨਾ ਪੜ੍ਹ ਕੇ। ਸੌਖਾ ਢੰਗ ਸੀ ਉਹਨਾਂ ਦੇ ਪ੍ਰਚਾਰ ਕਰਨ ਦਾ। ਸਿੱਧੇ ਸਾਦੇ ਭੋਲੇ ਭਾਲੇ ਮਾਲਵੇ ਦੇ ਲੋਕਾਂ ਨੂੰ ਸਮਝਾਉਣ ਲਈ ਸਿੱਧਾ ਜਿਹਾ ਢੰਗ ਸੀ ਧਾਰਨਾ। ਧਾਰਨਾ ਗੁਰਬਾਣੀ ਨੂੰ ਐਕਸਪਲੇਨ ਕਰਨ ਦਾ ਇੱਕ ਤਰੀਕਾ ਹੈ, ਧਾਰਨਾ ਬਾਣੀ ਨਹੀਂ ਹੁੰਦੀ। ਜਿਵੇਂ ਹੁਣ ਇੱਥੇ ਮੈਂ ਕੱਲ੍ਹ ਵੀ ਸੁਣ ਰਿਹਾ ਸਾਂ, ਕੱਚੀ ਬਾਣੀ ਦੀ ਗੱਲ ਕਰਦੇ ਸੀ ਕਈ ਗੁਰਮੁਖ। ਮੈਂ ਅਰਜ਼ ਕਰਾਂਗਾ, ਧਿਆਨ ਨਾਲ ਸੁਣੋ, ਕੱਚੀ ਬਾਣੀ ਹੈ ਕੀ, ਇਹ ਸਮਝਣ ਦੀ ਲੋੜ ਹੈ। ਕੱਚੀ ਬਾਣੀ ਕੀ ਹੈ?
ਧਾਰਨਾ ਕੀ ਹੈ ਤੇ ਕੱਚੀ ਬਾਣੀ ਕੀ ਹੈ? ਕਿਸੇ ਸਮੇਂ ਗੁਰੂ ਸਾਹਿਬ ਜੀ ਦੇ ਬਰਾਬਰ ਉਚਾਰਨ ਕੀਤੀ ਜਾਂਦੀ ਸੀ ਬਾਣੀ ਨਕਲੀ ਪਖੰਡੀ ਗੁਰੂਆਂ ਵਾਂਗੂ। ਗੁਰੂ ਨਾਨਕ ਸਾਹਿਬ ਦਾ ਨਾਮ ਹੀ ਵਰਤ ਲਿਆ ਸੀ ਇੱਕ ਦੋ ਜਣਿਆਂ ਨੇ, ਜਿੱਥੇ ਗੁਰੂ ਸਾਹਿਬ ਨੂੰ ਇਹ ਬਚਨ ਕਹਿਣੇ ਪਏ। ਤੇ ਇੱਕ ਗੱਲ ਹੋਰ ਧਿਆਨ 'ਚ ਰੱਖੋ, ਮੈਨੂੰ ਕਹਿੰਦਾ ਜੀ ਗੁਰੂ ਤੁਸੀਂ ਬਾਬਾ ਜੀ, ਮੈਂ ਕਿਹਾ ਐਸੀ ਗੱਲ ਕੋਈ ਨਹੀਂ। ਹੁਣ ਕੱਲ ਆਪਾਂ ਇੱਥੇ ਆਏ, ਮੈਂ ਇੱਕ ਧਾਰਨਾ ਨਹੀਂ ਪੜ੍ਹੀ। ਤੁਸੀਂ ਸੁਣਿਆ ਨਾ, ਕੱਲ ਇੱਕ ਧਾਰਨਾ ਨਹੀਂ ਪੜ੍ਹੀ, ਇੱਕ ਵੀ ਨਹੀਂ। ਕਈ ਥਾਵਾਂ ਤੇ ਜਿੱਥੇ ਪਤਾ ਹੈ ਵੀ ਸੰਗਤ ਸਮਝਦੀ ਹੈ, ਉੱਥੇ ਲੋੜ ਨਹੀਂ ਪੈਂਦੀ। ਪਰ ਧਾਰਨਾ ਕੀ ਹੈ? ਗੁਰਬਾਣੀ ਦੀ ਕਥਾ ਹੈ। ਜਿਵੇਂ ਆਪਾਂ ਇੱਕ ਪੰਕਤੀ ਪੜ੍ਹੀ ਹੈ ਬਾਬਾ ਫਰੀਦ ਸਾਹਿਬ ਜੀ ਦੀ, ਫਰੀਦਾ ਬਾਰ ਪਰਾਇਆ ਬੈਸਣਾ ਸਾਈਂ ਮੁਝੈ ਨਾ ਦੇ, ਜੇ ਤੂੰ ਐਵੇਂ ਰਖਸੀ ਤਾਂ ਜੀਉ ਸਰੀਰਹੁ ਲੇਹ। ਇਹਦੀ ਕਥਾ ਕਿਵੇਂ ਹੋਏਗੀ? ਮੈਂ ਬੇਨਤੀ ਕੀਤੀ ਹੈ ਨਾ ਅਰਥ ਇਹਦਾ ਕਿ ਤੂੰ ਜਾਨ ਕੱਢ ਲੈ ਸਰੀਰ ਵਿੱਚੋਂ, ਮੈਨੂੰ ਪਰਾਏ ਬੂਹੇ ਤੇ ਨਾ ਘੱਲੀਂ। ਤੇ ਇਹਦੀ ਧਾਰਨਾ, ਇਸੇ ਦਾ ਅਰਥ ਹੈ ਗਾਤਾ, ਜਿੰਦ ਕੱਢ ਲੈ ਸਰੀਰ ਵਿੱਚੋਂ ਮੇਰੀ, ਜੇ ਤੂੰ ਮੈਨੂੰ ਐਵੇਂ ਰੱਖਣਾ। ਧਾਰਨਾ ਗੁਰਬਾਣੀ ਦਾ ਅਰਥ ਹੈ। ਧਾਰਨਾ ਬਾਣੀ ਨਹੀਂ ਹੁੰਦੀ, ਕੱਚੀ ਬਾਣੀ ਉਹ ਬਾਣੀ ਹੈ ਹੀ ਨਹੀਂ। ਵੇਖੋ ਪਿਆਰਿਓ, ਗੁਰਬਾਣੀ ਨੂੰ ਐਕਸਪਲੇਨ ਕਰਦੇ ਨੇ ਕਵੀ, ਇਤਿਹਾਸ ਨੂੰ ਸੌਖੇ ਢੰਗ ਨਾਲ ਸਮਝਾਉਣ ਲਈ। ਢਾਡੀ ਵਾਰਾਂ ਗਾਉਂਦੇ ਨੇ, ਉਹ ਗੁਰਬਾਣੀ ਦੇ ਸਿਧਾਂਤ ਨੂੰ ਦ੍ਰਿੜ ਕਰਾਉਣ ਲਈ। ਕਥਾਵਾਚਕ ਐਗਜ਼ਾਮਪਲ ਦਿੰਦੇ ਨੇ, ਪ੍ਰਮਾਣ ਦਿੰਦੇ ਨੇ ਗੁਰਬਾਣੀ ਦੇ ਸਿਧਾਂਤ ਨੂੰ ਦ੍ਰਿੜ ਕਰਾਉਣ ਲਈ। ਤੇ ਜਿਹੜੀਆਂ ਧਾਰਨਾ ਨੇ, ਇਹ ਗੁਰਬਾਣੀ ਦੇ ਸਿਧਾਂਤ ਨੂੰ ਦ੍ਰਿੜ ਕਰਾਉਣ ਵਾਸਤੇ ਹੀ ਨੇ। ਜਿਹੜੇ 111 ਜਹਾਜ਼ੇ ਚੜ੍ਹੇ ਨੇ, ਉਹ ਧਾਰਨਾ ਨਹੀਂ ਪੜ੍ਹੀਆਂ ਜਾ ਰਹੀਆਂ, ਅੰਦਰ ਬਾਟਾ ਬਾਣੀ ਪੜ੍ਹ ਕੇ ਤਿਆਰ ਕੀਤਾ ਜਾ ਰਿਹਾ। ਆਖੋ ਸਤਨਾਮ।
ਜੀ ਵਾਹਿਗੁਰੂ।
ਜਿੰਨੇ ਅੰਮ੍ਰਿਤਧਾਰੀ ਹੁੰਦੇ ਨੇ, ਉਹ ਬਾਣੀ ਨਾਲ ਹੀ ਜੁੜਦੇ ਨੇ। ਹੁਣ ਢਾਡੀ ਵਾਰਾਂ ਗਾਉਂਦੇ ਨੇ ਜੋੜਨ ਵਾਸਤੇ, ਤੇ ਢਾਡੀ ਸਵੇਰੇ ਉੱਠ ਕੇ ਸਰੰਗੀ ਚੁੱਕ ਲੈਂਦਾ ਹੈ। ਉਹ ਸਵੇਰੇ ਪੰਜ ਬਾਣੀਆਂ ਹੀ ਪੜ੍ਹਦਾ ਹੋਣਾ ਹੈ। ਕਵਿਤਾ ਗਾਉਂਦੇ ਨੇ ਕਵੀ, ਪਰ ਜੋੜਨ ਵਾਸਤੇ ਸਵੇਰੇ ਉਹ ਬਾਣੀ ਦਾ ਹੀ ਨਿਤਨੇਮ ਕਰਦੇ ਨੇ। ਧਾਰਨਾ ਆਪਾਂ ਸਿਰਫ ਇੱਕ ਸੌਖਾ ਤਰੀਕਾ ਹੈ ਸਮਝਾਉਣ ਦਾ, ਗੁਰਬਾਣੀ ਨੂੰ ਐਕਸਪਲੇਨ ਕਰਨ ਦਾ, ਪਰ ਪੜ੍ਹਦੇ ਤੇ ਬਾਣੀ ਹੋਈ ਆ, ਬਾਣੀ ਨਾਲ ਹੀ ਜੁੜਨਾ, ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਨਾਲ। ਧਾਰਨਾ ਸਿਰਫ ਇੱਕ ਜਰੀਆ ਹੈ, ਹੋਰ ਕੋਈ ਵੱਡੀ ਗੱਲ ਨਹੀਂ। ਵੇਖੋ ਪਿਆਰਿਓ, ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਦੇ ਵੇਲੇ ਗੁਰਬਾਣੀ ਵੀ ਸੀ, ਤਵੱਜੋ ਦਿਓ, ਗੁਰਬਾਣੀ ਵੀ ਸੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਵੇਲੇ, ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਵੇਲੇ ਭਾਈ ਗੁਰਦਾਸ ਜੀ ਦੀਆਂ ਵਾਰਾਂ ਵੀ ਸਨ। ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਦੇ ਵੇਲੇ ਭਾਈ ਗੁਰਦਾਸ ਜੀ ਦੇ ਕਵਿੱਤ ਵੀ ਸਨ। ਪਰ ਭਾਈ ਗੁਰਦਾਸ ਜੀ ਕੋਲ, ਜਦੋਂ ਗੁਰੂ ਗੋਬਿੰਦ ਸਿੰਘ ਕੋਲ ਗੁਰਬਾਣੀ ਹੈ, ਗੁਰਬਾਣੀ ਪੜ੍ਹੋ, ਗੁਰਬਾਣੀ ਗਾਓ। ਗੁਰੂ ਗੋਬਿੰਦ ਸਿੰਘ ਨੇ 52 ਕਵੀ ਕਾਹਦੇ ਲਈ ਰੱਖੇ ਸਨ?
52 ਕਵੀ, ਉਹ ਕਵੀ ਕੌਣ ਸਨ? ਉਹ ਕਵੀ ਗੁਰਬਾਣੀ ਨੂੰ ਐਕਸਪਲੇਨ ਕਰਦੇ ਸੀ ਇੱਕ ਸੌਖੇ ਢੰਗ ਨਾਲ। ਗੁਰਮਤਿ ਦਾ ਸਿਧਾਂਤ ਜਿੱਥੇ ਫਿੱਕਾ ਪੈ ਜਾਏ, ਉਹ ਕਵੀ, ਉਸ ਕਵੀਸ਼ਰ ਦੀ ਕਵਿਤਾ ਕੱਚੀ। ਜਿੱਥੇ ਗੁਰਮਤਿ ਦਾ ਸਿਧਾਂਤ ਫਿੱਕਾ ਪੈਂਦਾ ਹੈ, ਉਸ ਕਥਾਵਾਚਕ ਦੀ ਕਥਾ ਕੱਚੀ। ਜਿੱਥੇ ਗੁਰਮਤਿ ਦਾ ਸਿਧਾਂਤ ਫਿੱਕਾ ਪੈਂਦਾ ਹੈ, ਉਹਦੀ ਧਾਰਨਾ ਵੀ ਕੱਚੀ। ਉਹ ਧਾਰਨਾ ਕੱਚੀ ਹੈ, ਉਹ ਕਥਾ ਕੱਚੀ ਹੈ ਜਿਹੜੀ ਸਾਨੂੰ ਗੁਰੂ ਗ੍ਰੰਥ ਸਾਹਿਬ ਤੋਂ ਦੂਰ ਲੈ ਜਾਏ। ਇਸ ਕਰਕੇ ਸੰਗਤ ਜੀ, ਇੱਕ ਸੌਖਾ ਢੰਗ ਹੈ। ਮਹਾਂਪੁਰਖ ਬਾਬਾ ਈਸ਼ਰ ਸਿੰਘ ਰਾੜਾ ਸਾਹਿਬ ਵਾਲੇ, ਮਹਾਂਪੁਰਖ ਸੰਤ ਮਹਾਰਾਜ ਅਤਰ ਸਿੰਘ ਜੀ ਮਸਤੂਆਣਾ ਸਾਹਿਬ ਵਾਲੇ, ਉਹਨਾਂ ਨੇ ਮਹਾਰਾਜਾ ਰਣਜੀਤ ਸਿੰਘ ਤੋਂ ਬਾਅਦ ਖੰਡਾ ਬਾਟਾ ਚੁੱਕਿਆ ਤੇ ਬਹੁਤ ਪੁਰਾਣੀ ਲੱਖਾਂ ਪ੍ਰਾਣੀਆਂ ਨੂੰ ਜੋੜਿਆ। ਮਾਲਵੇ ਦੇ ਵਿੱਚ ਭੋਲੇ ਭਾਲੇ ਲੋਕ ਸਨ, ਇੰਨਾ ਅੰਮ੍ਰਿਤ ਸੰਚਾਰ ਮਹਾਂਪੁਰਖ ਬਾਬਾ ਅਤਰ ਸਿੰਘ ਜੀ ਨੇ ਕਰਵਾਇਆ ਕਿ ਉਹਨਾਂ ਵੇਲਿਆਂ 'ਚ ਕਕਾਰ ਨਹੀਂ ਸੀ ਪੂਰੇ ਹੁੰਦੇ। ਮਹਾਰਾਜੇ ਰਣਜੀਤ ਸਿੰਘ ਤੋਂ ਬਾਅਦ ਸਿੱਖੀ ਨਿਗਰਦੀ ਜਾ ਰਹੀ ਸੀ ਤੇ ਮਹਾਂਪੁਰਖਾਂ ਨੇ ਵੇਖਿਆ ਭੋਲੇ ਭਾਲੇ ਲੋਕ ਨੇ, ਉਹਨਾਂ ਨੂੰ ਸਮਝਾਉਣ ਵਾਸਤੇ। ਤੇ ਇਸ ਕਰਕੇ ਆਓ ਗੁਰਮੁਖੋ, ਧੰਨ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਲ ਜੁੜਨਾ ਹੈ। ਅੱਜ ਹਥਿਆਰ ਨਹੀਂ, ਵਿਚਾਰ ਦੀ ਲੋੜ ਹੈ। ਪਿਆਰ ਨਾਲ ਧਰਮ ਵਧੇਗਾ। ਪਿਆਰ ਨਾਲ ਅੱਜ ਆਪਣੇ ਭਰਾਵਾਂ ਨੂੰ ਜਿਹੜੇ ਟੁੱਟ ਗਏ ਆ, ਜਿਹੜੇ ਦੂਰ ਜਾ ਰਹੇ ਆ ਸਿੱਖੀ ਨਾਲੋਂ, ਉਹਨਾਂ ਨੂੰ ਆਪਣੇ ਘਰ ਵਿੱਚ ਵਾਪਸ ਲੈ ਕੇ ਆਈਏ। ਖੰਡੇ ਬਾਟੇ ਦਾ ਅੰਮ੍ਰਿਤ ਛਕਣ ਦਾ ਮਹਾਰਾਜ ਦਾ ਹੁਕਮ ਹੈ, ਹਰ ਇੱਕ ਸਿੱਖ ਦਾ ਹੀ ਫਰਜ਼ ਬਣਦਾ ਹੈ। ਹਰ ਸੱਚੇ ਤਖਤ ਰਚਾਇਆ ਸਤ ਸੰਗਤ ਮੇਲਾ, ਸੱਚੇ ਤਖਤ ਰਚਾਇਆ ਸਤ ਸੰਗਤ ਮੇਲਾ, ਸੰਗਤ ਮੇਲਾ। ਨਾਨਕ ਨਿਰਭਉ ਨਿਰੰਕਾਰ, ਨਾਨਕ ਨਿਰਭਉ ਨਿਰੰਕਾਰ ਵਿੱਚ ਸਿੱਧਾਂ ਖੇਲਾ। ਨਾਨਕ ਨਿਰਭਉ ਨਿਰੰਕਾਰ ਵਿੱਚ ਸਿੱਧਾਂ ਖੇਲਾ, ਸਿੱਧਾਂ ਖੇਲਾ। ਗੁਰ ਸਿਮਰਨ ਰਾਈ ਬੇਨਤੀ ਹੈ, ਸਾਰੀ ਸੰਗਤ ਬੋਲੇ ਗੱਜ ਕੇ। ਗੁਰ ਸਿਮਰ ਮਨਾਈ ਕਾਲ ਕਾ ਖੰਡੇ ਕੀ ਵੇਲਾ। ਗੁਰ ਸਿਮਰ ਮਨਾਈ ਕਾਲ ਕਾ ਖੰਡੇ ਕੀ ਵੇਲਾ, ਖੰਡੇ ਕੀ ਵੇਲਾ। ਬੋਲੋ, ਸਿਮਰ ਪੜ੍ਹੋ ਸੰਗਤ। ਗੁਰ ਸਿਮਰ, ਗੱਜ ਕੇ। ਜੀਵੋ ਪਾਹੁਲ ਖੰਡ ਧਾਰ। ਹੋਏ ਜਨਮ ਸੁਹੇਲਾ। ਇਹਦਾ ਅਰਥ ਮੈਂ ਬੋਲ ਕੇ ਕਰਨਾ। ਜਨਮ ਸੁਹੇਲਾ ਹੋ ਜਾਏਗਾ ਖੰਡੇ ਬਾਟੇ ਦਾ ਅੰਮ੍ਰਿਤ ਛਕਣ ਨਾਲ। ਇਸੇ ਅਰਥ ਨੂੰ ਗਾਨਾ। ਜੇ ਬੋਲ ਕੇ ਅਰਥ ਠੀਕ ਹੈ ਤੇ ਇਸੇ ਨੂੰ ਗਾਣ ਵਿੱਚ ਕੱਚਾ ਕਿਵੇਂ ਹੋ ਜਾਂਦਾ? ਮੈਂ ਬੋਲ ਵੀ ਤੇ ਰਿਹਾ ਹੀ ਹਾਂ, ਇਸੇ ਨੂੰ ਗਾਉਂਦੇ ਆ। ਤੇਰਾ ਹੋ ਜੂ ਜਨਮ ਸੁਹੇਲਾ, ਤੇਰਾ ਹੋ ਜੂ ਜਨਮ ਸੁਹੇਲਾ। ਉਹੀ ਹੈ ਨਾ ਗੱਲ ਜਿਹੜੀ ਮੈਂ ਬੋਲ ਰਿਹਾ। ਜੀਵੋ ਪਾਹੁਲ ਖੰਡ ਧਾਰ। ਲੜ ਲੱਗ ਕੇ ਬਾਜਾਂ ਵਾਲੇ, ਲੜ ਲੱਗ ਕੇ ਬਾਜਾਂ ਵਾਲੇ।
ਹੋ ਜੂ ਜਨਮ ਸੁਹੇਲਾ, ਲੱਗ ਕੇ ਬਾਜਾਂ ਵਾਲੇ, ਲੜ ਲੱਗ ਕੇ ਬਾਜਾਂ ਵਾਲੇ।
ਹੋ ਜੂ ਜਨਮ ਸੁਹੇਲਾ। ਖੰਡੇ ਦਾ ਅੰਮ੍ਰਿਤ ਛਕ ਕੇ ਜੀ ਲੜ ਲੱਗ ਜੋ ਬਾਜਾਂ ਵਾਲੇ, ਲੜ ਲੱਗ ਜੋ ਬਾਜਾਂ ਵਾਲੇ।
ਖੰਡੇ ਦਾ ਅੰਮ੍ਰਿਤ ਛਕ ਕੇ ਲੱਗ ਜੋ ਬਾਜਾਂ ਵਾਲੇ, ਲੱਗ ਜੋ।
ਕੀ ਵੇਲਾ, ਸਿਮਰ ਮਨਾਈ ਕਾਲ ਕੀ ਵੇਲਾ, ਕੀ ਵੇਲਾ।